ਬਠਿੰਡਾ ਦੀ ਰਿੰਗ ਰੋਡ ਤੇ ਗੰਨ ਪੁਆਇੰਟ ਤੇ ਜਗ੍ਹਾ ਤੇ ਕਬਜ਼ਾ ਕਰਨ ਦੇ ਲਗਾਏ ਦੋਸ਼। ਐਸਐਚਓ ਨੇ ਕਿਹਾ ਕੰਧਾਂ ਢਾਈਆਂ, ਮਾਮਲਾ ਧਿਆਨ ਦੇ ਵਿੱਚ, ਡਿਊਟੀ ਅਫਸਰ ਨੇ ਦੇਖਿਆ ਮੌਕਾ, ਕਰ ਰਹੇ ਹਾਂ ਮਾਮਲੇ ਦੀ ਜਾਂਚ। ਮਾਮਲਾ ਐਤਵਾਰ ਅਤੇ ਸੋਮਵਾਰ ਦੀ ਦਰਮਿਆਨੀ ਰਾਤ ਦਾ। ਐਤਵਾਰ ਤੇ ਸੋਮਵਾਰ ਦੀ ਦਰਮਿਆਨੀ ਰਾਤ ਨੂੰ ਗਿਆਰਾਂ ਵਜੇ ਦੇ ਲਗਭਗ ਇੱਥੇ ਜੋ ਇਸ ਆਪਣਾ ਜਗ੍ਹਾ ਦੇ ਮਾਲਕ ਆਪਣੇ ਆਪ ਨੂੰ ਦੱਸਦੇ ਹਨ, ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਦੇ ਉੱਤੇ ਕੁਝ ਲੋਕਾਂ ਵੱਲੋਂ ਜੇਸੀਬੀ ਮਸ਼ੀਨਾਂ ਦੇ ਨਾਲ ਅਤੇ ਗਨ ਪੁਆਇੰਟ ਦੇ ਉੱਤੇ ਉਹਨਾਂ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਦੀਆਂ ਕੰਧਾਂ ਤੱਕ ਢਾਹ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਜੋ ਉੱਥੇ ਉਹਨਾਂ ਵੱਲੋਂ ਤਾਰਾਂ ਲਗਾਈਆਂ ਸਨ, ਉਹ ਵੀ ਉੱਥੋਂ ਆਪਣਾ ਅ, ਵੀ ਆਪਣਾ ਹਟਾ ਦਿੱਤੀਆਂ ਗਈਆਂ। ਇਸ ਸੰਬੰਧੀ ਜਦ ਐਸਐਚਓ ਕਨਾਲ ਕਲੋਨੀ ਦੇ ਨਾਲ ਸੋਮਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਡਿਊਟੀ ਅਫਸਰਾਂ ਵੱਲੋਂ ਭੇਜਿਆ ਗਿਆ ਸੀ, ਜੋ ਉੱਥੇ ਮੌਕੇ 'ਤੇ ਜਾ ਕੇ ਮੌਕਾ ਆਪਣਾ ਦੇਖ ਕੇ ਆਇਆ ਅਤੇ ਹੁਣ ਉਹਨਾਂ ਵੱਲੋਂ ਬਣਦੀ ਆਪਣਾ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਉਹਨਾਂ ਇਹ ਵੀ ਆਖਿਆ ਕਿ ਉੱਥੇ ਜੋ ਆਪਣਾ ਕੰਧਾਂ ਸਨ, ਉਹ ਆਪਣਾ ਕੁਝ ਲੋਕਾਂ ਵੱਲੋਂ ਢਾਹ ਦਿੱਤੀਆਂ ਗਈਆਂ ਹਨ। ਉਹਨਾਂ ਦੇ ਮਾਮਲਾ ਇਹ ਵੀ ਧਿਆਨ 'ਚ ਆਇਆ ਤੇ ਉਹਨਾਂ ਵੱਲੋਂ ਜਲਦੀ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਬਠਿੰਡੇ ਦਾ ਮੈਂ ਰਹਿਣ ਵਾਲਾ। ਇਹ ਰਿੰਗ ਰੋਡ ਫੇਜ਼ ਦੋ ਨੇੜੇ ਸਦਰ ਥਾਣਾ ਹੈ।
ਕੀ ਮਾਮਲਾ ਕੀ ਹੈ ਜਿਹੜਾ ਇਹ ਕੱਲ ਦਾ ਜੀ? ਕੀ ਮਾਮਲਾ?
ਮਾਮਲਾ ਕੋਈ ਨਹੀਂ ਜੀ, ਦੋ ਹਜ਼ਾਰ ਸੱਤ ਅੱਠ ਦੀ ਸਾਡੀ ਜ਼ਮੀਨ ਖਰੀਦੀ ਵੀ ਹੈਗੀ। ਇਹ ਸਾਡੇ ਹਿੱਸੇਦਾਰ ਗੁੰਡਾਗਰਦੀ ਕਰਦੇ ਆ। ਦੋ ਹਜ਼ਾਰ ਤੇਈ ਚ ਇਕਤਾਲੀ ਨੰਬਰ ਐਫ ਆਈ ਆਰ ਦੇ ਖਿਲਾਫ ਦਰਜ ਹੋਈ ਹੈਗੀ। ਉਸ ਤੋਂ ਬਾਅਦ ਬਾਰਾਂ ਨੌਂ ਨੂੰ ਇਹਨਾਂ ਨੇ ਫਿਰ ਗੁੰਡਾਗਰਦੀ ਕੀਤੀ। ਏਐਸਆਈ ਕੌਰ ਸਿੰਘ ਨੇ ਇਹਨਾਂ ਤੋਂ ਮੌਕੇ ਤੇ ਆ ਕੇ ਇੱਕ ਰਾਈਫਲ ਬਾਰਾਂ ਬੋਰ ਫੜੀ, ਉਹ ਵੀ ਥਾਣੇ 'ਚ ਇਹਨਾਂ ਦੀ ਜਮ੍ਹਾਂ ਹੈਗੀ ਹੈਗੀ। ਉਸ ਤੋਂ ਬਾਅਦ ਇਹਨਾਂ ਨੇ ਸ਼ਿਕਾਇਤ ਕੀਤੀ ਜਾਂ ਸਾਨੂੰ ਨਹੀਂ ਪਤਾ, ਐਸਪੀ ਸਿਟੀ ਵੀ ਮੌਕਾ ਦੇਖ ਕੇ ਗਏ ਆ। ਉਹਨਾਂ ਨੇ ਵੀ ਉਹਨਾਂ ਤੋਂ ਸਾਰੇ ਕਾਗਜ਼ਾਤ ਮੰਗੇ ਸੀ, ਉਹਨਾਂ ਨੇ ਨਹੀਂ ਦਿੱਤੇ, ਪਰ ਅਸੀਂ ਜੋ ਰਿਕਾਰਡ ਸਾਰਾ ਦੇਤਾ ਸੀ ਉਹਨਾਂ ਨੂੰ। ਉਸ ਤੋਂ ਬਾਅਦ ਇਹ ਰਾਤ ਗਿਆਰਾਂ ਵਜੇ ਆਏ ਆ। ਸਾਡਾ ਇੱਥੇ ਬੰਦਾ ਕੰਮ ਵਾਲਾ ਰਾਤ ਨੂੰ ਰਹਿੰਦਾ ਹੈਗਾ। ਉਹਨੂੰ ਆ ਕੇ ਇਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਦੇ ਕੰਨ ਨਾਲ ਬੰਦੂਕ ਲਾਈ ਹੈ। ਇੱਕ ਰਿਵਾਲਵਰ ਸੀ, ਇੱਕ ਜੇਸੀਬੀ ਸੀ ਚਿੱਟੇ ਰੰਗ ਦੀ, ਜੋ ਸਾਡੇ ਬੰਦੇ ਨੇ ਸਾਨੂੰ ਦੱਸਿਆਗਾ। ਅਸੀਂ ਫਿਰ ਇਤਲਾਹ ਕੀਤੀ, ਇੱਕ ਸੌ ਬਾਰਾਂ ਪੀਸੀਆਰ ਪਹੁੰਚੀ ਆ, ਫਿਰ ਕਨਾਲ ਕਲੋਨੀ ਵਾਲੇ ਆਏ ਆ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਉੱਥੇ ਜਾ ਕੇ ਆਪਣੀ ਦਰਖਾਸਤ ਲਿਖ ਕੇ ਦੇ ਕੇ ਆਏ ਆ ਔਰ ਇਹ ਸਾਨੂੰ ਬਿਲਕੁਲ ਨਜਾਇਜ਼ ਤੰਗ ਕਰ ਰਹੇ ਆ। ਅਸੀਂ ਆਪਣੇ ਪੋਜੈਸ਼ਨ 'ਚ ਬੈਠੇ ਆ। ਪਿਛਲੇ ਤਕਰੀਬਨ ਅਸੀਂ ਸਤਾਰਾਂ ਅਠਾਰਾਂ ਸਾਲ ਤੋਂ ਉਹਦੀ ਜ਼ਮੀਨ ਕਲਟੀਵੇਟ ਕਰ ਰਹੇ ਹਾਂ। ਹੁਣ ਵੀ ਸਾਡੀ ਜ਼ਮੀਨ ਵਾਹੀ ਆ, ਕੰਪਿਊਟਰ ਕਿਰਾਏ ਦੇ ਵਿੱਚ ਲੱਗਿਆ ਹੋਇਆ ਔਰ ਇਹ ਸਾਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਆ।
ਰਜਿਸਟਰੀ ਤੁਹਾਡੇ ਕੋਲ ਹੈ?
ਬਿਲਕੁਲ, ਸਾਡੇ ਕੋਲ ਰਜਿਸਟਰੀ ਹੈ ਸਾਡੀ।
ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ?
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਪਿੰਡ ਬੀੜ ਮਹਿਮਾ ਦਾ ਰਹਿਣ ਵਾਲਾ ਵਾਸੀ ਮੈਂ। ਜਿਹੜੀ ਇਹ ਜਗ੍ਹਾ ਰਿੰਗ ਰੋਡ ਤੇ ਪੈਂਦੀ ਹੈ, ਨੇੜੇ ਸਦਰ ਥਾਣਾ। ਇਹ ਜਗ੍ਹਾ ਸਾਡੀ ਦੋ ਹਜ਼ਾਰ ਸੱਤ ਅੱਠ ਦੀ ਸਾਡੇ ਕੋਲ ਖਰੀਦ ਹੈ, ਰਜਿਸਟਰੀ ਸਾਡੇ ਬਕਾਇਦਾ ਸਾਡੇ ਕੋਲ ਹੈਗੀ ਹੈ। ਇਹ ਨਜਾਇਜ਼ ਸਾਡੇ ਨਾਲ ਧੱਕਾ ਹੋ ਰਿਹਾ, ਗੁੰਡਾਗਰਦੀ। ਪਹਿਲਾਂ ਵੀ ਇਹਨਾਂ ਤੇ ਐਫ ਆਈ ਆਰ ਹੋ ਜੀ, ਜਿਵੇਂ ਦੱਸਿਆ ਪਹਿਲਾਂ ਅੰਕਲ ਜੀ ਨੇ ਵੀ ਨਜਾਇਜ਼ ਆ ਕੇ ਰਾਤ ਨੂੰ ਗੁੰਡਾਗਰਦੀ ਕੀਤੀ। ਰਾਤ ਵੀ ਸਾਡਾ ਬੰਦਾ ਇੱਥੇ ਪਿਆ ਸੀ, ਉਹਦੇ ਗਨ ਪੁਆਇੰਟ ਤੇ ਆ ਕੇ ਉਹਨੂੰ ਰੋਕਿਆ। ਅੱਠ ਤੋਂ ਦਸ ਬਾਰਾਂ ਬੰਦੇ ਦੱਸਦੇ ਆ, ਅਸਲਾ ਸੀਗਾ ਉਹਦੇ ਕੋਲੇ। ਆ ਕੰਧ ਢਾਈ ਗਈ ਹੈ, ਸਾਰਾ ਜਾਲ ਪੱਟਿਆ ਗਿਆ, ਤੁਸੀਂ ਦੇਖਿਆ ਹੀ ਹੈ ਸਾਰਾ ਇਹ। ਤੇ ਅਸੀਂ ਤਾਂ ਇਹੀ ਮੰਗ ਕਰਦੇ ਵੀ ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਵੇ। ਪਹਿਲਾਂ ਵੀ ਇਹਨਾਂ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ ਬਕਾਇਦਾ। ਉੱਧਰ ਐਸਪੀ ਸਿਟੀ ਮੌਕਾ ਦੇਖ ਕੇ ਗਏ ਨੇ ਅਹ ਛੱਬੀ ਤਰੀਕ ਨੂੰ। ਉਹਨਾਂ ਦੀ ਬਕਾਇਦਾ ਇਹ ਫੁੱਲ ਹੋਈ, ਉਹਨਾਂ ਨੇ ਮੰਨਿਆ ਵੀ ਸਾਨੂੰ ਕੋਈ ਇਹਦੇ ਇਤਰਾਜ਼ ਨਹੀਂ, ਇਹ ਆਪਦੀ ਜਗ੍ਹਾ 'ਚ, ਉਹ ਆਪਦੀ ਜਗ੍ਹਾ 'ਚ ਬੈਠੇ। ਬਕਾਇਦਾ ਉਹਨਾਂ ਦੇ ਸਾਹਮਣੇ ਇਹ ਗੱਲ ਹੋਈ ਹੈ।
ਪੁਲਿਸ ਨੂੰ ਕੋਈ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਹਾਂ, ਅਸੀਂ ਰਾਤ ਤਕਰੀਬਨ ਕੋਈ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਆਸ-ਪਾਸ ਅਸੀਂ ਕੰਪਲੇਂਟ ਕਰਾਈ ਹੈ ਉੱਥੇ ਮੌਕੇ ਤੇ ਵੀ ਇੱਕ ਸੌ ਬਾਰਾਂ ਤੇ ਕਾਲ ਕਰੀ, ਉਹ ਵੀ ਪਹੁੰਚੇ, ਪੀਸੀਆਰ ਵੀ, ਕਨਾਲ ਠਾਲਾ ਵੀ ਇਸੇ ਹੀ ਮੌਕੇ ਤੇ ਪਹੁੰਚੇ ਨੇ ਰਾਤ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੋਤ ਸਿੰਘ ਹੈ ਜੀ।
ਕੀ ਹੋਇਆ ਰਾਤ ਮਾਮਲਾ, ਕੀ ਗੱਲ ਕਰੀਏ ਤਾਂ ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਅਸੀਂ ਇੱਥੇ ਚੌਂਕੀਦਾਰਾ ਕਰਦੇ ਆਂਗੇ, ਅਹ ਰਾਖੀ ਰੱਖਦੇ ਇੱਥੇ ਰਹਿੰਦੇ ਸੀਗੇ। ਰਾਤ ਦੀ ਤਕਰੀਬਨ ਗਿਆਰਾਂ ਕੁ ਦੇ ਕਰੀਬ ਆਏ ਆ ਬੰਦੇ, ਪੰਦਰਾਂ ਸੋਲਾਂ ਦੇ ਕਰੀਬ। ਉਹਨਾਂ ਨੇ ਜੇਸੀਬੀ ਲਿਆ ਕੇ ਤੇ ਅੰਦਰ ਆ ਕੇ ਮੈਨੂੰ ਫੜ ਲਿਆ, ਫੜ ਕੇ ਬੰਨ ਕੇ ਮੈਨੂੰ ਤੇ ਮੇਰੇ ਪਿਸਤੌਲ ਲਾਇਆ ਕੰਨ ਨਾਲ ਬੰਦੂਕ। ਮੈਨੂੰ ਆਂਹਦੇ ਵੀ ਤੂੰ ਇੱਥੋਂ ਪਾਸੇ ਹੋ, ਪਾਸੇ ਕਰਕੇ ਤੇ ਇਹਨਾਂ ਨੇ ਆਹ ਕਾਰਵਾਈ ਕਰੀ।
ਕੀ ਕਾਰਵਾਈ ਕੀਤੀ, ਕੀ ਕੀਤਾ ਜੀ?
ਆਹ ਸਭ ਖੰਭੇ ਖੁੰਬੇ ਤੋੜੇ ਉਹਨਾਂ ਨੇ, ਕੰਧਾਂ ਢਾਈਆਂ ਆਹ ਜਿੰਨੀਆਂ ਸੀਗੀਆਂ ਪਾਸੇ ਸੇ।
ਕੀ ਹਥਿਆਰ ਸੀ ਉਹਨਾਂ ਕੋਲ ਫਿਰ?
ਉਹਨਾਂ ਕੋਲੇ ਕਿਰਪਾਨਾਂ, ਗੰਡਾਸੇ ਤੇ ਕੁਹਾੜੇ ਵੀ ਸੀਗੇ ਜੀ।
ਕਿੰਨੇ ਕੁ ਬੰਦੇ ਸੀ?
ਉਹ ਪੰਦਰਾਂ ਸੋਲਾਂ ਦੇ ਕਰੀਬ ਸੀਗੇ, ਗੱਡੀਆਂ ਵੀ ਖੜੀਆਂ ਸੀ ਇੱਥੇ।
ਸਰ, ਕੀ ਮਾਮਲਾ ਹੈ ਕਿ ਰਿੰਗ ਰੋਡ ਦਾ ਮਾਮਲਾ ਹੈ ਕਿ ਜਗ੍ਹਾ ਤੇ ਕਬਜ਼ਾ ਕੁਬਜ਼ਾ ਕਰਨੇ, ਤੁਸੀਂ ਗਨ ਪੁਆਇੰਟ ਦੱਸਿਆ ਕਿ ਗਨ ਪੁਆਇੰਟ ਤੇ ਕਰਨਾ।
ਨਹੀਂ, ਸਾਨੂੰ ਸ਼ਿਕਾਇਤ ਮਿਲੀ ਹੈਗੀ ਇਹ ਇਸ ਤਰ੍ਹਾਂ ਕਰਕੇ ਕਿ ਉਹਨਾਂ ਦਾ ਪ੍ਰਾਪਰਟੀ ਦਾ ਇੱਕ ਪ੍ਰਵੀਨ ਸ਼ੈਂਕੀ ਹੈ, ਇੱਕ ਪਾਸੇ ਸਰਬਜੀਤ ਸਿੰਘ ਤੇ ਹਰਪਾਲ ਸਿੰਘ ਹੈ। ਰਿੰਗ ਰੋਡ ਤੇ ਇਹਨਾਂ ਜਗ੍ਹਾ ਹੈਗਾ, ਉਹਨਾਂ ਨੇ ਆਪ ਹੀ ਦੀ ਕੋਈ ਵੰਡ ਬਣਾਈ ਦਾ। ਉਹਦੀ ਸਾਡੇ ਕੋਲ ਸ਼ਿਕਾਇਤ ਆਈ ਹੈਗੀ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਢਾਈਆਂ ਕੰਧਾਂ ਤੋਂ ਪਤਾ ਨਹੀਂ ਰਾਤ ਨੂੰ?
ਕੰਧ, ਹਾਂ, ਡਿਊਟੀ ਅਫਸਰ ਗਿਆ ਸੀਗਾ, ਮੌਕਾ ਦੇਖਿਆ ਹੈਗਾ ਵੀ ਕੰਧ ਢਹੀ ਹੋਈ ਹੈ ਇੱਕ ਪਾਸੇ ਉਹ।